ਪੰਜਾਬ ਸਰਕਾਰ ਦੇ ਗੈਰ ਸੰਵਿਧਾਨਕ ਫੈਸਲੇ ਤੇ ਮਾਣਯੋਗ ਹਾਈ ਕੋਰਟ ਵੱਲੋਂ ਪੂਰਨ ਤੇ ਪੰਚਾਇਤਾਂ ਨੂੰ ਮੁੜ ਬਹਾਲ ਕਰਨ ਦਾ ਫੈਸਲਾ ਆਉਣ ਉਪਰੰਤ ਪੰਚਾਂ ਸਰਪੰਚਾਂ ਨੂੰ ਨਾਲ ਲੈ ਕੇ ਸ਼ੁਕਰਾਨੇ ਵਜੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸ਼੍ਰੀ ਚਮਕੌਰ ਸਾਹਿਬ ਵਿਖੇ ਗੁਰਦੁਆਰਾ ਕਤਲਗੜ੍ਹ ਸਾਹਿਬ ਨਤਮਸਤਕ ਹੋਏ, ਜਿਸ ਦੌਰਾਨ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਪੰਜਾਬ ਸਰਕਾਰ ਨੂੰ ਲੰਮੇ ਹੱਥੀਂ ਲਿਆ। ਉਹਨਾਂ ਕਿਹਾ ਕਿ ਖਰਾਬੀ ਇੰਜਣ ਵਿੱਚ ਹੈ, ਪਰ ਬਦਲੇ ਡੱਬੇ ਜਾ ਰਹੇ ਹਨ। ਗਲਤੀ ਮੁੱਖ ਮੰਤਰੀ ਦੀ ਹੈ, ਪਰ ਗਾਜ ਅਫਸਰਾਂ ਤੇ ਡਿੱਗ ਰਹੀ ਹੈ। ਚੰਨੀ ਨੇ ਮੰਗ ਕੀਤੀ ਕਿ ਜੇ ਅਸਤੀਫਾ ਦੇਣਾ ਹੈ ਤਾਂ ਮੁੱਖ ਮੰਤਰੀ ਨੂੰ ਦੇਣਾ ਚਾਹੀਦਾ ਹੈ।
ਸਰਕਾਰ ਦੇ ਵਿੱਚ ਸੰਵਿਧਾਨਕ ਹੱਕ ਲੋਕਾਂ ਦੇ ਖੋਹੇ ਜਾਣ, ਜਿਹੜੀ ਸਰਕਾਰ ਦੇ ਵਿੱਚ ਕੁਦਰਤੀ ਆਫਤਾਂ ਹੋਣ ਤੇ ਲੋਕਾਂ ਨੂੰ ਪੁੱਛਿਆ ਨਾ ਜਾਵੇ, ਕੋਈ ਰਾਹਤ ਨਾ ਦਿੱਤੀ ਜਾਵੇ, ਜਿਹੜੀ ਸਰਕਾਰ ਦੇ ਕਰਮਚਾਰੀ ਔਰ ਅਫਸਰ ਬਾਗੀ ਹੋ ਜਾਣ, ਜਿਹੜੀ ਸਰਕਾਰ ਦੇ ਵਿੱਚ ਚੋਰ ਬਜ਼ਾਰੀ, ਸੱਟੇਬਾਜ਼ੀ, ਨਸ਼ੇ ਇਹਨਾਂ ਦਾ ਜ਼ੋਰ ਹੋਵੇ, ਜਿਹੜੀ ਸਰਕਾਰ ਦੇ ਵਿੱਚ ਕਤਲੋ ਗਾਰਤ ਹੋਵੇ, ਅਜਿਹੀ ਸਰਕਾਰ ਲਿਆ ਕੇ ਲੋਕਾਂ ਦਾ ਨੁਕਸਾਨ ਜਿਹੜਾ ਹੋਇਆ ਹੈ, ਉਹਦੀ ਭਰਪਾਈ ਹੋਣੀ ਮੁਸ਼ਕਲ ਹੈ। ਅੱਜ ਇਹਨਾਂ ਨੇ ਦੋ ਅਫਸਰ ਸਸਪੈਂਡ ਕਰਤੇ ਹੈ। ਜਿਹੜੀ ਖਰਾਬੀ ਹੈ ਉਹ ਇੰਜਣ ਵਿੱਚ ਹੈ ਤੇ ਬਦਲੀ ਡੱਬੇ ਜਾਂਦੇ ਹੈ। ਕਸੂਰ ਮਾਲਕਾਂ ਦਾ ਹੈ, ਕੁੱਟੀ ਨੌਕਰਾਂ ਨੂੰ ਜਾਂਦੇ ਹੈ। ਮੁੱਖ ਮੰਤਰੀ ਦੇ ਦਸਤਖਤਾਂ ਹੇਠ ਪੰਚਾਇਤਾਂ ਭੰਗ ਹੋਈਆਂ। ਜੇ ਸਸਪੈਂਡ ਕਰਨਾ, ਅਸਤੀਫਾ ਦੇਣਾ ਤਾਂ ਮੁੱਖ ਮੰਤਰੀ ਦਵੇ, ਅਫਸਰਾਂ ਦਾ ਕਿਆ ਇਹਦੇ 'ਚ ਕਸੂਰ ਹੈ?
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।